ਇਸ ਵੇਲੇ ਪੂਰਾ ਪੰਜਾਬ ਬਿਜਲੀ ਸੰਕਟ ਤੋਂ ਜੂਝ ਰਿਹਾ ਹੈ ਔਰ ਜੇਕਰ ਅਸੀਂ ਗੱਲ ਕਰੀਏ ਵਿਧਾਨ ਸਭਾ ਹਲਕਾ ਮਜੀਠਾ ਦੀ, ਤਾਂ ਜੋ ਬਿਕਰਮ ਸਿੰਘ ਮਜੀਠੀਆ ਦਾ ਇਲਾਕਾ ਹੈ ਉਸ ਦੀ ਗੱਲ ਕਰੀਏ ਤਾਂ ਉੱਥੇ ਵੀ ਲੋਕ ਇਸ ਸੰਕਟ ਤੋਂ ਜੂਝ ਰਹੇ ਹਨ। ਇਸ ਵੇਲੇ ਅਸੀਂ ਮਜੀਠੇ ਦੇ ਬੱਸ ਸਟੈਂਡ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਤੇ ਲੱਗੇ ਹੋਏ ਜੋ ਪੱਖੇ ਹਨ ਉਹ ਬੰਦ ਔਰ ਲੋਕ ਗਰਮੀ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਲੋਕਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਵੱਲੋਂ ਹਮੇਸ਼ਾ ਇਹੀ ਦਾਅਵੇ ਕੀਤੇ ਜਾਂਦੇ ਸਨ ਕਿ 24 ਘੰਟੇ ਪੂਰੇ ਪੰਜਾਬ ਵਿੱਚ ਬਿਜਲੀ ਦਿੱਤੀ ਜਾਏਗੀ ਔਰ ਪੰਜਾਬ ਕੋਲ ਸਰਪਲਸ ਬਿਜਲੀ ਹੋਣ ਕਰਕੇ ਬਿਜਲੀ ਦਾ ਜੋ ਸੰਕਟ ਹੈ ਉਹ ਪੰਜਾਬ ਦੇ ਵਿੱਚ ਖਤਮ ਕਰ ਦਿੱਤਾ ਜਾਵੇਗਾ। ਪਰ ਲੋਕਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਲੋਕਾਂ ਦੇ ਕਾਰੋਬਾਰ ਤੇ ਵੀ ਇਸ ਦਾ ਕਾਫੀ ਬੁਰਾ ਅਸਰ ਪੈ ਰਿਹਾ ਔਰ ਲੋਕ ਇਹੀ ਕਹਿ ਰਹੇ ਨੇ ਕਿ ਸਰਕਾਰ ਵੱਲੋਂ 24 ਘੰਟੇ ਬਿਜਲੀ ਦੇਣ ਦਾ ਜੋ ਸੁਪਨਾ ਦਿਖਾਇਆ ਗਿਆ ਸੀ, ਆਖਿਰ ਉਹ ਕਦੋਂ ਸਾਕਾਰ ਹੋਵੇਗਾ। ਰਾਜੀਵ ਸ਼ਰਮਾ, ABP news, Majitha.
ਬਿਜਲੀ ਦੇਖੋ ਜੀ ਨਾਮ ਮਾਤਰ ਹੀ ਆ ਰਹੀ ਆ, ਸਿਰਫ 4 ਘੰਟੇ ਬੱਤੀ ਆ ਰਹੀ ਆ ਤੇ ਜਿਹੜੇ ਕਾਰੀਗਰ ਆ ਉਹ ਵੀ ਸਾਡੇ ਵਿਹਲੇ ਬਹਿ ਕੇ ਚੱਲ ਜਾਂਦੇ ਨੇ ਤੇ ਅਸੀਂ ਉਹਨਾਂ ਨੂੰ ਤਨਖਾਹਾਂ ਵੀ ਆਪਣੇ ਪੱਲਿਓਂ ਦੇਣ ਡਏ ਆ। ਖਾਣ ਜੋਗੇ ਦਿਹਾੜੀ ਦੇ ਪੈਸੇ ਨਹੀਂ ਆਉਂਦੇ। ਜੇ ਅਸੀਂ ਜਨਰੇਟਰ ਬਾਲਦੇ ਆ ਤੇ 60 ਰੁਪਏ ਲੀਟਰ ਤੇਲ ਆ, ਉਹ ਅਸੀਂ ਬਾਲ ਕੇ ਗਾਹਕ ਕੋਲੋਂ ਪੈਸੇ ਨਹੀਂ ਲੈ ਸਕਦੇ ਤੇ ਨਾ ਗਾਹਕ ਇੰਨੇ ਪੈਸੇ ਭਰਦਾ। ਇਸ ਕਰਕੇ ਪੱਖੀ ਪੁੱਖੀ ਝੱਲ ਕੇ ਤੇ ਇੱਥੇ ਬੈਠੇ ਰਹੀਦਾ ਬਸ।
ਬੱਤੀ ਸਿਰ ਤੇ ਸਾਡਾ ਕਾਰੋਬਾਰ ਆ, ਬੱਤੀ ਦਿੰਦੇ ਨਹੀਂ ਤੇ ਕਾਰੋਬਾਰ ਕਾਹਦਾ? ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇੱਕ ਤੇ ਗੰਢੇ ਹੋਰ ਮਹਿੰਗੇ ਕਰੇ, ਜਿਹਦੇ ਨਾਲ ਕੋਈ ਗਰੀਬ ਬੰਦਾ ਖਾ ਵੀ ਨਾ ਸਕੇ, ਇੱਕ ਅੱਧਾ ਗੰਢਾ ਵੀ ਨਾ ਪਾ ਸਕੇ ਸਬਜ਼ੀ 'ਚ, ਉਹਦੇ ਨਾਲ ਗਰੀਬੀ ਨਿਕਲ ਜਾਊਗੀ। ਤੇ ਮਹਿੰਗਾਈ ਇੰਨੀ ਕਰਦੇ ਅੱਤ ਦੀ, ਗਰੀਬ ਨੇ ਆਪੇ ਮਰ ਜਾਣਾ ਤੇ ਬੱਤੀ ਆਵੇ ਨਾ ਤੇ ਕਿਸੇ ਨੇ ਮੱਛਰ ਨਾਲ ਮਰ ਜਾਣਾ, ਕਿਸੇ ਨੇ ਮਲੇਰੀਏ ਨਾਲ ਮਰ ਜਾਣਾ, ਡਾਕਟਰਾਂ ਦੀ ਲੋੜ ਕੋਈ ਨਹੀਂ।
2-2 3-3 ਘੰਟੇ ਬੰਦ ਹੀ ਰਹਿੰਦੀ ਲਾਈਟ। ਬਹੁਤ ਮੰਦਾ ਹਾਲ ਨਾਲ ਕਾਰੋਬਾਰ ਚੱਲਦੇ ਪਏ ਆ। ਇਸੇ ਤਰ੍ਹਾਂ ਹੀ ਆ, ਨਾ ਗਾਹਕ ਆਉਂਦਾ, ਨਾ ਲੈਣਾ ਦੇਣਾ। ਇਸ ਤਰ੍ਹਾਂ ਤਰ੍ਹਾਂ ਬਹਿ ਬੂ ਕੇ ਵਿਹਲੇ ਬਹਿ ਕੇ ਚਲੇ ਜਾਈਦਾ ਆ।
10 ਮਿੰਟ ਲਾਈਟ ਆਉਂਦੀ ਹੈ, 1 ਘੰਟਾ ਗਾਇਬ ਹੋ ਜਾਂਦੀ ਹੈ, ਫਿਰ 10 ਮਿੰਟ ਆਉਂਦੀ, 1 ਘੰਟਾ ਗਾਇਬ ਹੋ ਜਾਂਦੀ ਹੈ। ਲਾਈਟ ਦਾ ਤੇ ਬਹੁਤ ਬੁਰਾ ਹਾਲ ਆ। ਰਾਤ ਨੂੰ ਵੀ ਇਹੋ ਹਾਲ ਆ। ਦੁਕਾਨ ਤੋਂ ਥੱਕੇ ਟੁੱਟੇ ਜਾਈਦਾ ਵੀ ਰਾਤ ਨੂੰ ਚਲੋ ਘਰ ਜਾ ਕੇ ਸੌਵਾਂਗੇ, ਤੇ ਘਰ ਜਾ ਕੇ ਵੀ ਉਹੋ ਹਾਲ।